ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਸੋਚਿਆ ਵੀ ਅੱਜ ਕੁਛ ਵਿਚਾਰ ਸਾਂਝੇ ਕਰਦੇ ਹਾਂ ਆਪਾਂ। ਜਦ ਮੈਂ ਇੰਡੀਆ ਹੁੰਦੀ ਸੀ, ਛੋਟੀ ਹੁੰਦੀ ਸੀ, ਉਦੋਂ ਸਾਡੇ ਪਰਿਵਾਰ 'ਚੋਂ ਜਿਹੜਾ ਵੀ ਬਾਹਰ ਹੁੰਦਾ ਸੀ ਨਾ, ਮੈਂ ਕੈਨੇਡਾ, ਅਮਰੀਕਾ, ਕਿਉਂਕਿ ਆਸਟ੍ਰੇਲੀਆ I don't think ਮੇਰੀ ਫੈਮਿਲੀ ਤੋਂ ਕੋਈ ਬਾਹਰ ਆਇਆ ਸੀਗਾ। ਹੁਣ ਵੀ ਹੈ ਨਹੀਂ ਗਾ ਮੇਰੀ ਫੈਮਿਲੀ ਤੋਂ ਇੱਥੇ ਬਾਹਰ ਬਾਹਰ ਤਾਂ ਉਦੋਂ ਮੰਨਦੇ ਹੀ ਹੁੰਦੇ ਸੀ ਕੈਨੇਡਾ ਅਤੇ ਅਮਰੀਕਾ ਜਾਂ ਯੂਕੇ। ਆਸਟ੍ਰੇਲੀਆ ਤੋਂ ਕੋਈ ਬਾਹਰ ਮੰਨਦਾ ਹੀ ਨਹੀਂ ਸੀ ਹੁੰਦਾ। ਅਤੇ ਈਵਨ ਮੈਂ ਜਦ ਸੋਚਿਆ ਵੀ ਮੈਂ ਬਾਹਰਲੀ ਕੰਟਰੀ ਜਾਣਾ, ਤਾਂ ਮੈਂ ਕਿਹਾ ਮੈਂ ਜਾਣਾ ਹੀ ਕੈਨੇਡਾ ਆ। ਅਤੇ ਆਸਟ੍ਰੇਲੀਆ ਤੋਂ ਬਾਹਰਲਾ ਮੁਲਕ ਮੰਨਿਆ ਹੀ ਨਹੀਂ ਸੀ ਜਾਂਦਾ। ਉਸ ਟਾਈਮ ਦੀ ਗੱਲਾਂ ਕਰ ਰਹੀ ਮੈਂ, ਜਦ ਦੋ ਹਜ਼ਾਰ ਸੰਨ ਦੋ ਹਜ਼ਾਰ ਪੰਜ ਤੋਂ ਲੈ ਕੇ ਕਹਿ ਲਓ ਦਸ ਬਾਰਾਂ ਦੇ ਵਿੱਚ ਤੱਕ। ਅਤੇ ਉਦੋਂ ਆਸਟ੍ਰੇਲੀਆ ਚਾਰ ਬੈਂਡ ਵਾਲਿਆਂ ਨੂੰ ਵੀ ਵੀਜ਼ਾ ਦੇ ਦਿੰਦੀ ਸੀ। ਅਤੇ ਤਾਂ ਹੀ ਉਹ ਕਹਿੰਦੇ ਸੀ ਵੀ ਇਹ ਤਾਂ ਮਾੜਾ ਮੁਲਕ ਆ, ਇਹ ਤਾਂ ਕੋਈ ਵੀ ਚੱਲ ਜੂਗਾ। ਅਤੇ ਪਰ ਸਟਿਲ ਨਾ ਇੱਕ ਉਹ ਕਰੇਜ਼ ਸੀਗਾ ਵੀ ਬਾਹਰਲੇ ਮੁਲਕ 'ਚ ਪਤਾ ਨਹੀਂ ਪੇੜਾਂ ਤੋਂ ਪੈਸੇ ਤੋੜੇ ਜਾਂਦੇ ਆ, ਕਿਉਂਕਿ ਜਦ ਆਪਾਂ ਬਾਹਰਲੇ ਮੁਲਕ ਵਾਲਾ ਕੋਈ ਆਉਂਦਾ ਸੀ ਉੱਥੇ, ਉਹਦੀ ਟੌਰ ਦੇਖ ਕੇ ਨਾ ਆਪਾਂ ਨੂੰ ਐਂ ਹੁੰਦਾ ਸੀ ਪਤਾ ਨਹੀਂ ਵੀ ਸੱਚੀ ਬਾਹਰ ਬਾਹਰਲੇ ਮੁਲਕਾਂ 'ਚ ਤਾਂ ਪੇੜਾਂ ਤੋਂ ਹੀ, ਦਰੱਖਤਾਂ ਤੋਂ ਹੀ ਪੈਸੇ ਤੋੜ ਲਏ। ਮੇਰੇ ਮੇਰੇ ਹਸਬੈਂਡ ਨੇ ਜੇ ਇਹ ਵੀਡੀਓ ਦੇਖ ਲਈ ਨਾ, ਉਹਨੇ ਪਹਿਲਾਂ ਸਭ ਤੋਂ ਪਹਿਲਾਂ ਮੇਰਾ ਮਜ਼ਾਕ ਉਡਾਉਣਾ, ਇਹਨੇ ਕਹਿਣਾ ਇੱਕ ਪਹਿਲੀ ਪੰਜਾਬਣ ਦੇਖੀ ਮੈਂ ਜਿਹੜੀ ਦਰੱਖਤਾਂ ਨੂੰ ਪੇੜ ਕਹਿੰਦੀ ਹੈ। ਤਾਂ ਮੈਨੂੰ ਯਾਦ ਰੱਖਣਾ ਪੈਂਦਾ ਵੀ ਪੰਜਾਬੀ 'ਚ ਦਰੱਖਤ ਕਿਹਾ ਜਾਂਦਾ। ਮੈਂ ਕਲਕੱਤੇ ਦੀ ਬੋਰਨ ਐਂਡ ਬਰੋਟ ਅਪ ਹਾਂ, ਤਾਂ ਹੀ ਮੇਰੀ ਪੰਜਾਬੀ ਹਿੰਦੀ ਮਿਕਸ ਹੋ ਜਾਂਦੀ ਕਈ ਵਾਰੀ। ਬਟ ਮੈਂ ਟਰਾਈ ਕਰਦੀ ਕਿ ਮੈਂ ਜਿੰਨੀ ਵਧੀਆ ਪੰਜਾਬੀ ਬੋਲ ਸਕਦੀ ਹਾਂ ਬੋਲਾਂ। ਅਤੇ ਉਦੋਂ ਲੱਗਦਾ ਹੁੰਦਾ ਸੀ ਵੀ ਸੱਚੀਓ ਵੀ ਨਾ ਦਰੱਖਤਾਂ ਤੋਂ ਪੈਸੇ ਤੋੜਦੇ ਆ, ਵੀ ਕਿ ਖੁੱਲ੍ਹੇ ਦਿਲ ਨਾਲ ਫਿਰ ਉਹ ਇੰਡੀਆ ਆ ਕੇ ਪੈਸੇ ਖਰਚਦੇ ਹੁੰਦੇ ਸੀ। ਫਿਰ ਚਲੋ ਰੱਬ ਨੇ ਰੰਗ ਭਾਗ ਲਾਏ, ਅਸੀਂ ਵੀ ਬਾਹਰ ਆਏ। ਆ ਕੇ ਪਤਾ ਲੱਗਿਆ ਵੀ grass is not greener on the, ਉਹ ਉੱਥੋਂ ਬੈਠ ਕੇ ਲੱਗਦਾ ਹੁੰਦਾ ਵੀ grass is always greener on the other side, ਕਿ ਦੂਜੇ ਦੀ ਥਾਲੀ ਵਿੱਚ ਹਮੇਸ਼ਾ ਲੱਡੂ ਵੱਡਾ ਹੀ ਲੱਗਦਾ ਆ। ਪਰ ਜਦ ਆਪਾਂ ਬਾਹਰ ਆ ਗਏ ਨਾ, ਫਿਰ ਪਤਾ ਲੱਗਿਆ ਵੀ ਨਹੀਂ ਨਹੀਂ, ਉਹ ਦੂਰੋਂ ਭੁਲੇਖਾ ਹੀ ਸੀਗਾ, ਲੱਡੂ ਤਾਂ ਉਹੀ ਸੇਮ ਸਾਈਜ਼ ਦਾ ਹੀ ਆ, ਬਸ ਦੂਜੇ ਦੀ ਥਾਲੀ 'ਚ ਪਿਆ ਤਾਂ ਵੱਡਾ ਲੱਗਦਾ ਸੀ। ਅਤੇ ਚਲੋ ਬਾਹਰ ਜਦ ਆ ਗਏ ਅਤੇ ਰੱਬ ਵੱਲੋਂ I don't know ਵੀ ਇਹ ਇਨਫਲੇਸ਼ਨ ਰੇਟ ਇੰਨਾ ਵੱਧ ਗਿਆ ਕਿ ਹੁਣ ਜਦ ਇੰਡੀਆ ਜਾਈਦਾ, ਹੁਣ ਇੰਡੀਆ ਵਾਲਿਆਂ ਨੂੰ ਦੇਖ ਕੇ ਐਂ ਲੱਗਦਾ ਵੀ ਯਾਰ ਇਹ ਖਿ- ਕਿੰਨੇ ਖੁੱਲ੍ਹੇ ਦਿਲ ਨਾਲ ਖਰਚੇ ਕਰਦੇ ਆ। ਆਪਾਂ ਮਤਲਬ ਉੱਥੇ ਜਾ ਕੇ ਜੇ ਕੋਈ ਚੀਜ਼ ਲੈਣੀ ਹੋਵੇ ਨਾ, ਪੰਜ ਹਜ਼ਾਰ ਦੀ ਚੀਜ਼ ਸੁਣ ਕੇ ਐਂ ਧੱਕਾ ਲੱਗਦਾ ਵੀ ਹਾਏ ਹਾਏ ਪੰਜ ਹਜ਼ਾਰ ਦੀ ਚੀਜ਼ ਆ ਇਹ। ਜਿਹੜੀ ਚੀਜ਼ ਇੱਥੇ ਜਾਣੀ ਆਪਾਂ ਪੰਜਾਹ ਕੁ ਡਾਲਰ ਦੀ ਲੈ ਲੈਂਦੇ ਹਾਂ ਨਾ, ਅਤੇ ਇੰਡੀਆ ਵਾਲੇ ਨੂੰ ਪੰਜ ਹਜ਼ਾਰ ਕੁਛ ਨਹੀਂ ਲੱਗਦਾ ਫਿਰ ਉਹ। ਕਈ ਮੈਂ ਹੁਣ ਜਦ ਮੈਂ ਪਿਛਲੇ ਸਾਲ ਗਈ ਸੀ ਤਾਂ ਮੈਨੂੰ ਬੜਾ ਐਂ ਲੱਗਿਆ ਵੀ ਅਸੀਂ ਜਦ ਬਾਹਰ ਚਲੇ ਗਏ ਅਤੇ ਇੰਡੀਆ ਵਾਲੇ ਅਮੀਰ ਹੋ ਗਏ।
क्या करूं मैं, मर जाऊं?
ਪਾਣੀ ਪੀ।
ਇੱਥੇ ਐਂ ਲੱਗਣ ਲੱਗ ਗਿਆ ਵੀ ਇੰਡੀਆ 'ਚ ਜਿਵੇਂ ਦਰਖਤਾਂ ਤੇ ਪੈਸੇ ਲੱਗਦੇ ਆ। ਹੁਣ ਭਾਈ ਪਤਾ ਨਹੀਂ, ਮੈਨੂੰ ਨਹੀਂ ਪਤਾ ਵੀ ਇਹ ਮੇਰੇ ਖਿਆਲ ਨੇ ਜਾਂ ਤੁਹਾਡੇ ਵੀ ਖਿਆਲ ਸੇਮ ਨੇ। ਮੈਨੂੰ ਲੱਗਦਾ ਵੀ ਉਹ ਉਹ ਸਹੀ ਕਹਾਵਤ ਆ ਵੀ ਦੂਜੇ ਦੀ ਥਾਲੀ 'ਚ ਹਮੇਸ਼ਾ ਲੱਡੂ ਵੱਡਾ ਹੀ ਲੱਗਦਾ ਆ। ਜਦ ਹੁਣ ਬਾਹਰ ਆ ਗਏ ਆ ਤੇ ਹੁਣ ਜਾ ਕੇ ਇੰਡੀਆ ਵਾਲਿਆਂ ਦਾ ਲਾਈਫ ਸਟਾਈਲ ਦੇਖਦੇ ਆ, ਤਾਂ ਉਹਨਾਂ ਦਾ ਲਾਈਫ ਸਟਾਈਲ ਬਹੁਤ ਵਧੀਆ ਹੈ ਆਪਣੇ ਨਾਲੋਂ। ਇੱਥੇ ਆਪਾਂ ਸਾਰਾ ਦਿਨ ਜਿਵੇਂ ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਆ, ਉੱਥੇ ਜਦ ਵੀ ਦੀ ਕਿਸੇ ਨੂੰ ਦੇਖ ਲਓ, ਕਦੇ ਕੋਈ ਵਿਆਹ ਤੇ ਫਿਰ ਰਿਹਾ, ਕਿਸੇ ਪਾਰਟੀ ਤੇ ਫਿਰ ਰਿਹਾ, ਕੱਪੜੇ ਬ੍ਰਾਂਡਡ ਪਾਉਂਦੇ ਆ ਜੀ। ਆਪਾਂ ਕੇ ਮਾਰਟ ਦੇ ਕੱਪੜੇ ਪਾਈ ਫਿਰਦੇ ਆ ਇੱਥੇ, ਠੀਕ ਹੈ, ਦਸ ਦਸ ਡਾਲਰ ਦੀਆਂ ਪਜਾਮੀਆਂ ਪਾ ਲੈਂਦੇ ਆਪਾਂ। ਬ੍ਰਾਂਡਡ ਕੱਪੜੇ ਤਾਂ ਆਪਾਂ ਇੱਥੇ ਇੰਨਾ ਹੁੰਦਾ ਹੀ ਨਹੀਂ ਆਪਾਂ ਨੂੰ ਨਾ। ਤੇ I don't know ਇਹ ਸਿਰਫ ਮੇਰੀ ਸੋਚ ਆ ਜਾਂ ਬਾਕੀ ਸਾਰੇ ਬਾਹਰਲੇ ਆਪਣੇ ਭੈਣ ਭਰਾਵਾਂ ਦੀ ਵੀ ਸੋਚ ਇਦਾਂ ਦੀ ਆ। ਤੇ ਜ਼ਰੂਰ ਆਪਣੇ ਥਾਟਸ, ਆਈਡੀਆਜ਼ ਜੋ ਵੀ ਆ, ਮੈਨੂੰ ਕਮੈਂਟ ਬਾਕਸ ਵਿੱਚ ਦੱਸਿਓ ਵੀ ਤੁਹਾਨੂੰ ਵੀ ਇਦਾਂ ਹੀ ਲੱਗਦਾ ਆ। Thank you, ਧੰਨਵਾਦ ਜੀ।
ਫੋਲੋ, ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰ ਦਿਓ, ਠੀਕ ਹੈ।